ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਉਨੱਤੀ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ, ਹਰੀਕੇ ਵਾਲੇ ਹੈਡ ਦੀ ਜਿਹੜੀ ਜਾਣਕਾਰੀ ਮੈਂ ਆਪਦੇ ਭਾਈਚਾਰੇ ਨੂੰ ਦੱਸਣੀ ਚਾਹੁੰਦਾ ਕਿ ਤਕਰੀਬਨ ਤਕਰੀਬਨ ਚੌਵੀ ਘੰਟਿਆਂ ਬਾਅਦ ਜਿਹੜਾ ਪਾਣੀ ਦੀ ਜਿਹੜਾ ਲੈਵਲ ਆ, ਉਹ ਦੋ ਲੱਖ ਤੇ ਅੱਸੀ ਹਜ਼ਾਰ ਦੇ ਕਰੀਬ ਆ, ਕਿਉਂਕਿ ਡਾਊਨ ਸਟ੍ਰੀਮ ਜਿਹੜੀ ਦੋ ਲੱਖ ਚੌਂਹਠ ਹਜ਼ਾਰ ਜਾ ਰਹੀ ਹੈ, ਬਾਕੀ ਨਹਿਰਾਂ 'ਚ ਜਾ ਰਿਹਾ ਹੈ। ਔਰ ਕੱਲ੍ਹ ਜਿਹੜੀ ਖਬਰ ਆਈ ਸੀ, ਜਿਹੜੀ ਕਹਿ ਰਹੇ ਸੀ ਪੌਂਗ ਡੈਮ ਤੋਂ ਇੱਕ ਲੱਖ ਦਸ ਹਜ਼ਾਰ ਪਾਣੀ ਜਿਹੜਾ ਛੱਡਿਆ ਹੈ, ਉਹ ਫਿਲਹਾਲ ਕਿਉਂਕਿ ਕਹਿੰਦੇ ਬਹੱਤਰ ਘੰਟੇ ਵਿੱਚ ਪਹੁੰਚਦਾ, ਅਜੇ ਤੱਕ ਉਹ ਉਹਦੀ ਆਮਦ ਜਿਹੜੀ ਹਰੀਕੇ ਵਾਲੇ ਹੈਡ ਤੋਂ ਨਹੀਂ ਹੋਈ। ਔਰ ਅਜੇ ਤੱਕ ਜਿਹੜਾ ਪਾਣੀ ਆ ਦੋ ਲੱਖ ਅੱਸੀ ਹਜ਼ਾਰ ਦੇ ਕਰੀਬ ਜਿਹੜਾ ਹਰੀਕੇ ਵਾਲੇ ਹੈਡ ਤੋਂ ਜਿਹੜਾ ਉਹ ਚੱਲ ਰਿਹਾ ਹੈ, ਔਰ ਜਿਹਦੇ ਵਿੱਚੋਂ ਦੋ ਲੱਖ ਜਿਹੜਾ ਤਰੇਹਠ ਚੌਂਹਠ ਹਜ਼ਾਰ ਜਿਹੜਾ ਥੱਲੇ ਚੱਲ ਰਿਹਾ ਹੈ ਗੰਡਾਸੂਆਂ ਵਾਲੇ ਹੈਡ ਨੂੰ। ਔਰ ਮੈਂ ਆਪਦੇ ਭਾਈਚਾਰੇ ਨੂੰ ਦੱਸਣਾ ਚਾਹੁੰਦਾ, ਕਿਉਂਕਿ ਮੌਸਮ ਵਿਭਾਗ ਨੇ ਜਿਹੜਾ ਅੱਜ ਅਲਰਟ ਜਾਰੀ ਫੇਰ ਕਰ ਦਿੱਤਾ ਹੈ, ਕਿਉਂਕਿ ਉਨੱਤੀ ਤੋਂ ਲੈ ਕੇ ਦੋ ਤਰੀਕ ਤੱਕ ਜਿਹੜੀ ਵਰਖਾ ਦੀ ਜਿਹੜੀ ਪੇਸ਼ਨਗੋਈ ਕੀਤੀ ਆ। ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਆ, ਜਿਵੇਂ ਪਾਣੀ ਦਾ ਜਿਹੜਾ ਰਾਹ ਬਣ ਗਿਆ ਹੈ ਹਰੀਕੇ ਵਾਲੇ ਹੈਡ ਤੋਂ, ਜਿਹੜੀ ਸਾਰੀ ਸਿਲਟ ਜਿਹੜੀ ਉਹ ਖੁਰ ਚੁੱਕੀ ਹੈ ਔਰ ਪਾਣੀ ਦਾ ਜਿਹੜਾ ਰਾਹ ਬਣ ਚੁੱਕਾ ਹੈ। ਇਦਾਂ ਹੀ ਜੇ ਜਿੰਨਾ ਕੁ ਪਾਣੀ ਆਵੇਗਾ, ਜੇ ਸਤਲੁਜ ਵੱਲੋਂ ਬਚਾਅ ਰਹਿੰਦਾ ਹੈ ਤੇ ਇਸ ਜਿਹੜਾ ਸੰਕਟ ਟਲ ਜਾਵੇਗਾ, ਕਿਉਂਕਿ ਨੁਕਸਾਨ ਅੱਗੇ ਹੀ ਬਹੁਤ ਜ਼ਿਆਦਾ ਹੋ ਚੁੱਕਾ ਹੈ। ਸੋ ਇੰਨੀਆਂ ਬੇਨਤੀਆਂ ਕਰਦਾ ਹਰੀਕੇ ਵਾਲੇ ਹੈਡ ਦੀ ਜਿਹੜੀ ਨਵੀਂ ਅਪਡੇਟ ਤੁਹਾਡੇ ਤੱਕ ਜਿਹੜੀ ਉਹ ਭੇਜ ਰਹੇ ਹਾਂ। ਸਾਰੀ ਸੰਗਤ ਨੂੰ ਹਰੀਕੇ ਵਾਲੇ ਹੈਡ ਤੋਂ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।